ਹੇ ਪਰਮਾਤਮਾ, ਸਭ ਦਾ ਚੁੱਲ੍ਹਾ ਤਪਦਾ ਰੱਖੀਂ। ਤੇ ਆਹ ਦੇਖੋ ਜੀ, ਆਪਾਂ ਹੁਣ ਆਹ ਨਾ ਆਪਣਾ ਚੁੱਲ੍ਹਾ ਵੀ ਹੁਣ ਆਪਾਂ ਸਰਦੀ ਦੇ ਵਿੱਚ ਕਿਉਂ ਆਹ ਮੋਟੀਆਂ ਲੱਕੜਾਂ ਲਾ ਲੈਂਦੇ ਆ, ਉਹਦੇ ਨਾਲ ਨਾ ਇਹ ਚੁੱਲ੍ਹਾ ਸਾਰਾ ਪਾਟ ਗਿਆ ਸੀ। ਤੇ ਅੱਜ ਆਪਾਂ ਆਹ ਨਵਾਂ ਚੁੱਲ੍ਹਾ ਇੱਥੇ ਧਰਿਆ ਹੈਗਾ। ਤੇ ਚੁੱਲ੍ਹੇ ਦਾ ਮੂੰਹ ਜੀ ਆਪਣਾ ਵੀ ਆਪਾਂ ਇੱਧਰ ਨੂੰ ਵੀ ਨਹੀਂ ਕਰ ਸਕਦੇ ਹੁੰਦੇ, ਇੱਧਰ ਨੂੰ ਵੀ ਨਹੀਂ, ਚੜ੍ਹਦੇ ਕੰਨੀ ਕਰ ਸਕਦੇ ਆ, ਜਾਂ ਇਸ ਆਹ ਜਿਵੇਂ ਆਹ ਦਿਸ਼ਾ ਇੱਧਰਲੀ, ਇਹ ਬਹੁਤ ਚੰਗੀ ਹੁੰਦੀ ਆ, ਆਪਾਂ ਇੱਧਰ ਨੂੰ ਕਰ ਸਕਦੇ ਆ। ਕਿਉਂ ਪਹਿਲਾਂ ਵਾਲੀਆਂ ਆਪਣੀਆਂ ਜਿਹੜੀਆਂ ਮਾਵਾਂ ਸੀ, ਦਾਦੀਆਂ ਸੀ, ਨਾਨੀਆਂ ਸੀ, ਤੇ ਉਹਨਾਂ ਨੂੰ ਤਾਂ ਬੁੜੀਆਂ ਦਾ ਮੇਨ ਆਪਣੀ ਕੀ ਚੀਜ਼ ਹੁੰਦੀ ਹੈ, ਆਪਣਾ ਹੁੰਦਾ ਘਰ ਦਾ ਚੁੱਲ੍ਹਾ ਚੌਂਕਾ। ਬੁੜੀਆਂ ਤਾਂ ਨਾ, ਹੋਰ ਤਾਂ ਬੁੜੀਆਂ ਦਾ ਹੱਕ ਘੱਟ ਹੁੰਦਾ ਹੈ, ਪਰ ਆਪਦੀ ਰਸੋਈ 'ਚ ਤੇ ਚੁੱਲ੍ਹੇ ਚੌਂਤਰੇ ਤੇ ਤਾਂ ਨਾ ਪੂਰਾ ਹੱਕ ਜਮਾਉਂਦੀਆਂ ਨੇ। ਤੇ ਇਹੀ ਕਿਉਂ ਆਪਣਾ ਘਰ ਦੀ ਮੇਨ ਨਿਸ਼ਾਨੀ ਆਪਣੇ ਦੀ ਕੀ ਹੁੰਦਾ ਹੈ? ਚੁੱਲ੍ਹਾ ਚੌਂਤਰਾ। ਤੇ ਇਹਨੂੰ ਤਾਂ ਆਪਾਂ ਪੂਰਾ ਵਧੀਆ ਐ ਸਜਾ ਕੇ ਸਵਾਰ ਕੇ ਰੱਖਿਆ ਕਰੋ, ਕਿਉਂ ਇਹ ਆਪਣਾ ਢਿੱਡ ਭਰਦਾ ਹੈ। ਪਹਿਲਾਂ ਜੇ ਇਹ ਘਰਾਂ ਦੇ ਵਿੱਚ 10-10 ਚੁੱਲ੍ਹੇ ਹੁੰਦੇ ਸੀ, ਕਿਉਂ ਐਕਸਟਰਾ ਬਣਾ ਕੇ ਰੱਖਦੀਆਂ ਬੁੜੀਆਂ, ਕੱਚੀ ਮਿੱਟੀ ਲਿਆ ਕੇ ਫਿਰ ਉਹਨੂੰ ਮਿੱਧਦੀਆਂ, ਫਿਰ ਉਹਦੇ 'ਚ ਰੀਣ ਪਾ ਕੇ ਪੂਰੀ ਐ ਉਹਨਾਂ ਮਲਣ ਬਣਾ ਕੇ ਫਿਰ ਉਹ ਚੁੱਲ੍ਹੇ ਐ ਰੋਜ਼ ਬਾੜ ਦਿੰਦੀਆਂ, ਰੋਜ਼ ਬਾੜ ਦਿੰਦੀਆਂ ਤੇ 5-7 ਦਿਨਾਂ 'ਚ ਚੁੱਲ੍ਹਾ ਤਿਆਰ ਕਰਕੇ ਹਾਰੇ ਚੁੱਲ੍ਹੇ ਘਰੇ ਬਣਾਉਂਦੀਆਂ। ਤੇ ਹੁਣ ਤਾਂ ਪੱਕੇ ਚੱਲ ਪਏ, ਕਿਉਂ ਮਿੱਟੀ ਨਹੀਂ ਮਿਲਦੀ ਕਿਤੋਂ। ਤਾਂ ਪੰਜ ਪੰਜ ਛੇ ਛੇ ਚੁੱਲ੍ਹੇ ਜੜੇ ਵੀ ਹੁੰਦੇ ਸੀ, ਆਹ ਵੱਡਾ ਆ, ਜੇ ਤੇ ਚਾਹ ਬਣਾਉਣੀ ਆ, ਇਹ ਤੇ ਆਹ ਕਰਨਾ, ਇਹ ਤੇ ਆਹ ਕਰਨਾ। ਤੇ ਹੁਣ ਤਾਂ ਕਿਉਂ ਸਾਂਝੇ ਪਰਿਵਾਰ ਹੁੰਦੇ ਸੀ ਵੱਡੇ, ਤੇ ਉਹਦੇ ਵਿੱਚ ਵੀ ਕੋਈ ਕਿਸੇ ਨੇ ਇੱਕ ਤੇ ਸਬਜ਼ੀ ਬਣਾ ਲਈ, ਇੱਕ ਤੇ ਕਿਸੇ ਨੇ ਚਾਹ ਬਣਾ ਲਈ। ਤੇ ਹੁਣ ਤਾਂ ਗੈਸ ਚੱਲ ਪਏ, ਗੈਸ ਤੇ ਵੀ ਉਹ ਵੀ ਉੱਥੇ ਮਿੰਟ 'ਚ ਦੀ ਚਾਹ ਬਣਾਓ। ਚੁੱਲ੍ਹੇ ਤੇ ਤਾਂ ਮੈਨੂੰ ਲੱਗਦਾ ਕੋਈ ਚਾਹ ਬਣਾਉਣੀ ਸਾਰੇ ਭੁੱਲ ਹੀ ਗਏ, ਕੋਈ ਬਣਾਉਂਦਾ ਹੀ ਨਹੀਂ। ਤੇ ਪਹਿਲਾਂ ਚੁੱਲ੍ਹੇ ਜੇ ਆਪਣੇ ਪਰਿਵਾਰ ਵੱਡੇ ਸੀ ਨਾ, ਤਾਂ ਚੁੱਲ੍ਹੇ ਵੀ ਬਹੁਤ ਜ਼ਿਆਦੇ ਹੁੰਦੇ ਸੀ ਤੇ ਉਹਨਾਂ ਘਰਾਂ ਦੇ ਵਿੱਚ ਹੀ ਬਰਕਤਾਂ ਹੁੰਦੀਆਂ ਸੀ ਜਿੱਥੇ ਚੁੱਲ੍ਹੇ ਚੌਂਤਰੇ ਸਵਾਰ ਕੇ ਰੱਖਦੀਆਂ ਸੀ। ਤੇ ਇਹ ਤਾਂ ਆਪਣੀ ਮੇਨ ਨਿਸ਼ਾਨੀ ਹੈ ਚੁੱਲ੍ਹਾ ਚੌਂਤਰਾ। ਬੇਸ਼ੱਕ ਆਪਾਂ ਕੋਠੀਆਂ ਪਾ ਲਈਆਂ ਤੇ ਪਰ ਇਹ ਜਿਹੜਾ ਚੁੱਲ੍ਹਾ ਚੌਂਤਰਾ ਨਾ, ਇਹ ਨਾ ਗਵਾਓ। ਇਹ ਤਾਂ ਘਰਾਂ ਦੀ, ਵਸਦੇ ਘਰਾਂ ਦੀਆਂ ਨਿਸ਼ਾਨੀਆਂ ਨੇ।